ਜਿਸ ਤਰ੍ਹਾਂ ਇਹਨਾਂ ਨੇ ਹਾਈ ਕੋਰਟ 'ਚ ਵਡਾਲਾ, ਗੁਰਨਾਮ ਸਿੰਘ ਵਡਾਲਾ ਦੇ ਮਸਲੇ ਤੇ ਉੱਤੇ ਸਟੈਂਡ ਲਿਆ ਹੈ, ਐਵੇਂ ਦਾ ਸਟੈਂਡ ਸਰਕਾਰ ਨੂੰ ਲੈਣਾ ਚਾਹੀਦਾ ਸੀ ਇਸ ਮਸਲੇ ਦੇ ਉੱਤੇ। ਜੇ ਸਰਕਾਰ ਇਹ ਫੈਸਲਾ ਲੈਂਦੇ ਤਾਂ ਮਾੜਾ।
ਜਦੋਂ ਚੀਫ ਸੈਕਟਰੀ ਨੂੰ ਨੋਟਿਸ ਹੋਇਆ, ਕਿੰਨੀ ਤਰੀਕ ਹੈ ਉਹ? ਵੀਹ ਜਨਵਰੀ?
ਹਾਂ, ਵੀਹ ਜਨਵਰੀ ਤੱਕ ਚੀਫ ਸੈਕਟਰੀ ਨੇ ਜਵਾਬ ਦੇਣਾ ਹੈ।
ਵੀਹ ਜਨਵਰੀ ਨੂੰ ਤੁਸੀਂ ਜਾਓਗੇ ਦਿੱਲੀ?
ਇਹ ਹਾਂਜੀ,
ਵੀਹ ਜਨਵਰੀ ਨੂੰ ਤੁਹਾਡਾ ਵੀ ਪ੍ਰੋਗਰਾਮ ਆ ਅਪੀਅਰ ਹੋਣ ਦਾ ਕਮਿਸ਼ਨ ਦੇ ਸਾਹਮਣੇ?
ਨਹੀਂ, ਸਾਨੂੰ ਸਾਨੂੰ ਤਾਂ ਨਹੀਂ ਉਹਨਾਂ ਨੇ ਬੁਲਾਇਆ, ਨਾ ਹੀ ਸਾਡੀ ਲੋੜ। ਸਾਨੂੰ ਤਾਂ ਰਿਪੋਰਟ ਕਰਨਗੇ ਕਿ ਆਹ ਰਿਪੋਰਟ ਆਈ ਆ ਉੱਥੋਂ, ਜਿਹੜੀ ਵੀ ਰਿਪੋਰਟ ਇਹ ਜਵਾਬ ਦਿੰਦੇ ਆ ਉਹਦੀ ਸਾਡੇ ਨਾਲ ਜਿਹੜਾ ਸਾਂਝ ਹੋ ਸਕਦੀ ਆ। ਸੋ ਅਸੀਂ ਤਾਂ ਫਿਰ ਅੱਗੇ ਸੰਗਤਾਂ ਵਿੱਚ ਲੈ ਕੇ ਜਾਵਾਂਗੇ, ਲੋਕਾਂ 'ਚ ਲੈ ਕੇ ਜਾਵਾਂਗੇ, ਭਾਈ ਆਹ ਜਿਹੜੇ ਲੋਕ ਨੇ, ਆਹ ਜ਼ਿੰਮੇਦਾਰ ਧਿਰਾਂ ਨੇ, ਇਹ ਅਫੀਸ਼ੀਅਲ ਜਿਹੜਾ ਵੀ ਜਵਾਬ ਆਏਗਾ ਹਿਸਟਰੀ ਦੇ ਵਿੱਚ ਕਲੋਜ਼ ਅਪ ਹੋਏਗਾ ਕੇਸ। ਤੇ ਇੱਥੇ ਐਡਾ ਮਸਲਾ ਸਰਕਾਰ ਦੀ ਪਾਲਿਸੀ ਦਾ ਮਸਲਾ ਹੋਵੇ ਤੇ ਇੱਥੇ ਸਰਕਾਰ ਕੋ ਏਡੇ ਵੱਡੇ ਐਕਸ਼ਨ ਤਾਂ ਕਰਦੀ ਨਹੀਂ, ਪਰ ਸਾਡੀ ਮੰਗ ਰਹੀ, ਲੋਕਾਂ ਦੀ ਮੰਗ ਤਾਂ ਰਹੇਗੀ। ਅਸੀਂ ਤਾਂ ਹੁਣ ਸੰਗਤ ਦੇ ਵਿੱਚ ਇਹੀ ਮੰਗ ਕਰਨੀ ਹੈ ਲੋਕਾਂ ਦੇ ਵਿੱਚ ਕਿ ਦੋਸ਼ੀਆਂ ਨੂੰ ਵੱਧ ਜਿਹੜੀ ਬਣਦੀ ਜਿਹੜੀ ਹੈ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੋ ਮੈਂ ਉਸ ਵਾਸਤੇ ਅਸੀਂ ਆਪਣੇ ਲੋਕਾਂ ਦੇ ਵਿੱਚ ਇੱਕ ਬੇਨਤੀ ਕਰ ਸਕਦੇ ਹਾਂ। ਤੇ ਦੂਸਰੀ ਗੱਲ ਹੈ ਕਿ ਦੁਨੀਆ ਭਰ ਦੇ ਵਿੱਚ ਇਹ ਭਾਵੇਂ ਪਤਾ ਨਹੀਂ ਇਹਦਾ ਕੀ ਹੋਏਗਾ ਇਸ ਕੇਸ ਦਾ ਅਸਰ, ਪਰ ਦੁਨੀਆ ਦੇ ਵਿੱਚ ਇਸ ਕੇਸ ਨੂੰ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਨੈਰੀਓ ਹੈ ਉਹਦੇ ਤੇ ਇਹਦੇ ਵੱਡੇ ਪ੍ਰਭਾਵ ਪੈਣਗੇ। ਉਹਨਾਂ ਜਿਸ ਤਰ੍ਹਾਂ ਅਕਾਲੀ ਦਲ ਬਰਗਾੜੀ ਦੇ ਮਸਲੇ ਤੇ ਘਿਰ ਗਿਆ ਸੀਗਾ, ਇਸੇ ਤਰ੍ਹਾਂ ਹੁਣ ਅਕਾਲੀ ਦਲ ਦੀ ਬੜੀ ਅਜੀਬ ਸਥਿਤੀ ਹੈਗੀ ਹੈ। ਇੱਕ ਪਾਸੇ ਤਾਂ ਉਹ।
Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ ਹਾਂ। ਪਿਛਲੇ ਪੰਦਰਾਂ ਵੀਹ ਦਿਨ ਤੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੂੰ ਲੈ ਕੇ ਕਾਫੀ ਖਬਰਾਂ ਆ ਰਹੀਆਂ ਨੇ, ਪਰ ਹੁਣ ਨਵੀਂ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਕੇਂਦਰ ਸਰਕਾਰ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਨੂੰ। ਅਸਲ ਦੇ ਵਿੱਚ ਜੋ ਘੱਟ ਗਿਣਤੀ ਕਮਿਸ਼ਨ ਹੈ ਉਹਦੇ ਜਿਹੜੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੇ ਇਹ ਨੋਟਿਸ ਜਾਰੀ ਕੀਤਾ। ਇਸ ਮਾਮਲੇ ਬਾਰੇ ਸ਼ਿਕਾਇਤ ਕੀਤੀ ਸੀ ਡਾਕਟਰ ਖੁਸ਼ਹਾਲ ਸਿੰਘ ਨੇ, ਜੋ ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਦੇ ਆਗੂ ਨੇ। ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੇ ਕੀ ਲਿਖਿਆ ਸੀ ਸ਼ਿਕਾਇਤ ਦੇ ਵਿੱਚ, ਕਿ ਇਹਨਾਂ ਨੂੰ ਹੁਣ ਕੋਈ ਜਵਾਬ ਆਇਆ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਬਹੁਤ।
ਕੀ ਕਹਿਣਾ ਚਾਹੋਗੇ, ਜਿਹੜੀ ਤੁਸੀਂ ਕਾਉਂਕੇ ਮਾਮਲੇ ਦੇ ਵਿੱਚ ਸ਼ਿਕਾਇਤ ਕੀਤੀ ਸੀ, ਕਿਸ ਤਰ੍ਹਾਂ ਦਾ ਤੁਸੀਂ ਕੀ ਸ਼ਿਕਾਇਤ ਦੇ ਵਿੱਚ ਲਿਖਿਆ ਸੀ ਤੇ ਕੀ ਮੰਗ ਕੀਤੀ ਸੀ?
ਖੋਖਰ ਸਾਹਿਬ ਜੀ, ਅਸੀਂ ਜਿਹੜਾ ਜਦੋਂ ਸਾਰੇ ਜਾਣਦੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਪੰਜਾਬ ਪੀ ਆਰ ਓ ਵੱਲੋਂ ਇੱਕ ਰਿਪੋਰਟ ਬੀਪੀ ਤਿਵਾੜੀ ਦੀ ਰਿਪੋਰਟ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਇਹ ਮਤਲਬ ਨਿਸ਼ਾਨਦੇਹੀ ਹੋ ਰਹੀ ਸੀ ਕੁਛ ਦਿਸ਼ਾਵਾਂ ਦੀ ਕਿ ਭਾਈ ਸਾਹਿਬ ਨੂੰ ਕਿਸ ਤਰ੍ਹਾਂ ਕਤਲ ਕੀਤਾ ਗਿਆ, ਕੀ ਸਾਰਾ ਹਿਸਾਬ ਕਿਤਾਬ ਸੀਗਾ ਉਧਰ ਨੂੰ, ਉਸ ਨੂੰ ਲੈ ਕੇ ਅਸੀਂ ਛੱਬੀ ਦਸੰਬਰ ਨੂੰ ਚੇਅਰਮੈਨ ਜਿਹੜੇ ਘੱਟ ਗਿਣਤੀ ਕੌਮੀ ਘੱਟ ਗਿਣਤੀ ਚੇਅਰਮੈਨ ਨੇ ਭਾਰਤ ਸਰਕਾਰ ਦੇ ਇਕਬਾਲ ਸਿੰਘ ਲਾਲਪੁਰਾ, ਉਹਨਾਂ ਨੂੰ ਚਿੱਠੀ ਲਿਖੀ ਸੀ। ਤਾਂ ਉਹਨਾਂ ਦਾ ਸਾਨੂੰ ਅੱਜ ਜਵਾਬ ਆਇਆ ਉਸ ਚਿੱਠੀ ਦਾ। ਉਸ ਚਿੱਠੀ ਦੇ ਵਿੱਚ ਅਸੀਂ ਇਹ ਮੰਗ ਕੀਤੀ ਸੀ ਕਿ ਇਹ ਘਟਨਾ ਉੱਨੀ ਸੌ ਤਰਾਨਵੇਂ ਦੀ ਹੈ, ਜਦੋਂ ਭਾਈ ਸਾਹਿਬ ਜੀ ਸ਼ਹੀਦ ਹੁੰਦੇ ਆ ਜਾਂ ਉਹਨਾਂ ਨੂੰ ਕੀਤਾ ਜਾਂਦਾ। ਤਾਂ ਉਸ ਤੋਂ ਇਲਾਵਾ ਜਦੋਂ ਪੰਜਾਬ ਸਰਕਾਰ ਬਣੀ ਪ੍ਰਕਾਸ਼ ਸਿੰਘ ਬਾਦਲ ਦੀ ਉੱਨੀ ਸੌ ਸਤਾਨਵੇਂ ਦੇ ਵਿੱਚ, ਤਾਂ ਇਸੇ ਹੀ ਮਸਲੇ ਦੇ ਨੂੰ ਲੈ ਕੇ ਪ੍ਰਕਾਸ਼ ਸਿੰਘ ਬਾਦਲ ਆਪ ਹੀ ਬੈਠੇ ਸੀਗੇ ਧਰਨੇ ਦੇ ਵਿੱਚ ਤੇ ਉਹ ਮੰਗ ਕਰ ਰਹੇ ਸੀ ਇਹਦੀ ਜਾਂਚ ਦੀ। ਤਾਂ ਜਦੋਂ ਇਹ ਉਹਨਾਂ ਦੀ ਸਰਕਾਰ ਆਈ, ਕੁਝ ਪੰਜਾਬ ਦੀਆਂ ਜਥੇਬੰਦੀਆਂ ਨੇ, ਬੁੱਧੀਜੀਵੀਆਂ ਨੇ ਮੰਗ ਕੀਤੀ ਸੀਗੀ ਕਿ ਇਹਦੀ ਜਾਂਚ ਕਮੇਟੀ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਜਦੋਂ ਬੈਠੇ ਸੀਗੇ ਉਹਦੇ ਧਰਨੇ ਤੇ, ਉਦੋਂ ਮੰਗ ਕਰ ਰਹੇ ਸੀ ਜੁਡੀਸ਼ੀਅਲ ਜਾਂਚ, ਖੁਦ ਆਪ ਮੰਗ ਕਰਦੇ ਸੀ। ਜਦੋਂ ਉਹਨਾਂ ਦੀ ਸਰਕਾਰ ਆ ਗਈ ਤੇ ਚੋਣ ਮੈਨੀਫੈਸਟੋ ਦੇ ਵਿੱਚ ਵੀ ਉਹਨਾਂ ਨੇ ਵਾਅਦਾ ਕੀਤਾ ਸੀ ਲੋਕਾਂ ਦੇ ਨਾਲ, ਅਸੀਂ ਐਵੇਂ ਦੇ ਜਿਹੜੇ ਕੇਸ ਨੇ ਉਹਨਾਂ ਦੀ ਜਾਂਚ ਕਰਾ ਕੇ ਇੱਕ ਕਮਿਸ਼ਨ ਬਣਾਵਾਂਗੇ ਤੇ ਦੋਸ਼ੀਆਂ ਨੂੰ ਸਜ਼ਾ ਦੇਵਾਂਗੇ। ਪਰੰਤੂ ਜਦੋਂ ਉਹਨਾਂ ਦੀ ਸਰਕਾਰ ਬਣ ਗਈ ਤਾਂ ਕੁਝ ਬੁੱਧੀਜੀਵੀਆਂ ਨੇ ਉੱਥੇ ਮੰਗ ਕੀਤੀ ਸੀ, ਜਿਨ੍ਹਾਂ ਦੀ ਮੰਗ ਤੇ ਤਿਵਾੜੀ ਕਮੇ ਜਿਹੜੀ ਹੈ ਕਮੇਟੀ ਸਥਾਪਿਤ ਕੀਤੀ, ਤਿਵਾੜੀ ਜਿਹੜਾ ਕਮਿਸ਼ਨ ਬਣਿਆ ਸੀਗਾ, ਜਿਹੜੀ ਕਮੇ ਉਹਦੀ ਰਿਪੋਰਟ ਪਾਈ, ਉਸ ਰਿਪੋਰਟ ਦੇ ਵਿੱਚ ਜਿਹੜਾ ਹੈਰਾਨੀਜਨਕ ਪੱਖ ਇਹ ਹੈ ਕਿ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੇ ਆਪ ਹੀ ਰਿਪੋਰਟ ਜਿਹੜੀ ਆ ਉਹ ਕਮੇਟੀ ਸਥਾਪਿਤ ਕੀਤੀ ਸੀ। ਤਾਂ ਉਸ ਕਮੇਟੀ ਦੇ ਵਿੱਚ ਨੇ ਜਦੋਂ ਕਿਹਾ ਕਿ ਤੁਸੀਂ ਐਵੀਡੈਂਸ ਦਿਓ ਐਜ ਚੀਫ ਮਿਨਿਸਟਰ, ਆਪਣਾ ਦਰਜ ਕਰਾਓ ਰਿਕਾਰਡ, ਮੈਂ ਤੁਹਾਡਾ ਦਰਜ ਕਰਨਾ ਚਾਹੁੰਦਾ, ਤੇ ਪ੍ਰਕਾਸ਼ ਸਿੰਘ ਬਾਦਲ ਉਸ ਤੋਂ ਮੁਨਕਰ ਹੋ ਗਏ। ਉਹਨਾਂ ਨੇ ਦਰਜੇ ਇੰਡੈਕਸ ਦੇ ਵਿੱਚ ਲੱਗੀ ਹੋਈ ਹੈ, ਜਿਹੜੀ ਰਿਪੋਰਟ ਦੇ ਇੰਡੈਕਸ ਹੈ ਉਹਦੇ ਜ਼ਿਕਰ ਹੈਗਾ ਇਸ ਗੱਲ ਦਾ। ਤੇ ਇਹ ਜਿਹੜਾ ਵੱਡਾ ਜਿਹੜਾ ਹੈਰਾਨੀਜਨਕ ਪੱਖ ਸਾਹਮਣੇ ਆਇਆ ਕਿ ਜਿਹੜੇ ਉਹਨਾਂ ਨੂੰ ਕਾਰਵਾਈ ਕਿਵੇਂ ਕਰਨੀ ਸੀ। ਜਦੋਂ ਇਹ ਕਮੇਟੀ ਨੇ ਰਿਪੋਰਟ ਦੇਤੀ, ਰਿਪੋਰਟ ਤਿਵਾੜੀ ਸਾਹਿਬ ਬੜੇ ਦਬੰਗ ਵਿਅਕਤੀ ਸੀਗੇ, ਉਹ ਲੋਕਾਂ ਨੂੰ ਦੱਸ ਦਿੰਦੇ ਸੀ ਮੈਂ ਜਮ੍ਹਾਂ ਕਰਾਤੀ ਰਿਪੋਰਟ। ਉਹਨਾਂ ਨੇ ਕੁਝ ਮਹੀਨਿਆਂ ਬਾਅਦ ਰਿਪੋਰਟ ਜਮ੍ਹਾਂ ਕਰਾਤੀ, ਸੱਤ ਮਹੀਨਿਆਂ ਦੇ ਬਾਅਦ। ਤੇ ਉਸ ਤੋਂ ਬਾਅਦ ਬੁੱਧੀਜੀਵੀ ਗਏ ਸੀਗੇ, ਜੇ ਗੁਰਤੇਜ ਸਿੰਘ ਵੀ ਸ਼ਾਮਿਲ ਸੀ, ਉਹਨਾਂ ਦੇ ਇੰਟਰਵਿਊ ਆ ਚੁੱਕੀ ਹੈ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਹੁਣ ਇਹਦੇ ਤੇ ਬਣਦੀ ਕਾਰਵਾਈ ਕਰੋ ਜਿਹੜੀ ਰਿਪੋਰਟ ਆਈ ਹੈ। ਤਾਂ ਉਹ ਇੱਕ ਤਾਂ ਬੁੱਧੀਜੀਵੀਆਂ ਨੂੰ ਮਿਲੇ ਨਹੀਂ, ਪਿਛਲੇ ਦਰਵਾਜ਼ਿਓਂ ਲੰਘ ਗਏ। ਤੇ ਦੂਸਰੀ ਹੈਰਾਨੀਜਨਕ ਇਹ ਹੋਇਆ ਕਿ ਜਿਹਦੇ ਖਿਲਾਫ ਇਹ ਸਿੱਖ ਜਥੇਬੰਦੀਆਂ ਗਈਆਂ ਸੀਗੀਆਂ, ਉਹ ਵਿਅਕਤੀ ਉਹਨਾਂ ਦੇ ਕਮਰੇ ਚੋਂ ਬਾਹਰ ਆ ਰਿਹਾ ਸੀਗਾ, ਸਵਰਨ ਸਿੰਘ ਘੋਟਣਾ ਜਿਹੜਾ ਮੁੱਖ ਦੋਸ਼ੀ ਸੀਗਾ। ਤਾਂ ਇਸ ਵੇਲੇ ਸਾਰਾ ਜਿਹੜਾ ਉਹ ਪ੍ਰਭਾਵ ਜਾਂਦਾ ਹੈਗਾ ਆ, ਸਾਰਾ ਮੈਸੇਜ ਜਾਂਦਾ ਬਾਕੀ ਅਧਿਕਾਰੀਆਂ ਦੇ ਉੱਤੇ। ਤੇ ਇਹ ਮੈਸੇਜ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਸਰਪ੍ਰਸਤੀ ਕਰ ਰਹੇ ਨੇ ਜਿਹੜੇ ਸੀਗੇ। ਤੇ ਇਹਦੇ ਵਿੱਚ ਵੱਡਾ ਅਸੀਂ ਇਸ ਚਿੱਠੀ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ ਕਿ ਇਹ ਜਿਹੜੀਆਂ ਤੇ ਉਸ ਤੋਂ ਬਾਅਦ ਪੰਦਰਾਂ ਸਾਲ ਅਕਾਲੀ ਦਲ ਦੀ ਸਰਕਾਰ ਰਹੀ, ਦਸ ਸਾਲ ਕਾਂਗਰਸ ਦੀ ਸਰਕਾਰ ਰਹੀ ਤੇ ਦੋ ਸਾਲ ਹੁਣ ਇਹ ਜਿਹੜੀ ਇਹ ਸਰਕਾਰ ਨੂੰ ਹੋ ਗਿਆ। ਤੇ ਇਹਦੇ ਵਿੱਚ ਇਨਸਾਫ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ ਅਧਿਕਾਰ ਹੈ ਕਿ ਉਹ ਇਨਸਾਫ ਜਾਂ ਜਿਹੜਾ ਸੱਚ ਹੈ ਉਹਦੀ ਜਾਣਕਾਰੀ ਲੈਣ। ਤੇ ਉਹਦੇ 'ਚ ਸਾਨੂੰ ਜਵਾਬ ਜਿਹੜਾ ਅੱਜ ਆਇਆ ਕਿ ਉਹਦੇ ਆਧਾਰ ਤੇ ਉਹਨਾਂ ਵੀਹ ਤਰੀਕ ਤੱਕ ਪੰਜਾਬ ਦੇ ਚੀਫ ਮਿਨਿਸਟਰ ਜਿਹੜਾ ਚੀਫ ਸੈਕਟਰੀ ਹੈ ਇਹਨੂੰ ਤਲਬ ਕੀਤਾ ਹੈ ਕਿ ਜਿਹੜਾ ਆ ਇਹਦੀ ਰਿਪੋਰਟ ਪੇਸ਼ ਕਰੇ, ਜਿਹੜਾ ਵੀ ਇਸ ਮਸਲੇ ਨੂੰ ਲੈ ਕੇ ਕਾਉਂਕੇ ਸਾਹਿਬ ਦੀ।
ਪਹਿਲਾਂ ਉੱਨੀ ਸੌ ਅਠਾਨਵੇਂ ਵਿੱਚ ਤਿਆਰ ਕੀਤੀ ਸੀ, ਨੜਿਨਵੇਂ 'ਚ ਸ਼ਾਇਦ ਸਬਮਿਟ ਕੀਤੀ ਸੀ, ਉਹ ਰਿਪੋਰਟ ਬਾਰੇ ਕਿਹਾ ਕਿ ਉਹਦੀ ਉਹ ਸਾਨੂੰ ਰਿਪੋਰਟ ਦਿਓ ਕੀ ਹੈ, ਉਹ ਮੰਗੀ।
ਇਹ ਰਿਪੋਰਟ ਜਿਸ ਇਹਦੇ ਕੀ ਕਾਰਵਾਈ, ਰਿਪੋਰਟ ਤਾਂ ਦੇਤੀ ਹੈ, ਹੁਣ ਕੇਂਦਰ ਸਰਕਾਰ ਨੂੰ ਇਹਨਾਂ ਨੇ ਦੱਸਣਾ ਕਿ ਉਹ ਰਿਪੋਰਟ ਇਹਨਾਂ ਨੇ ਜਨਤਕ ਕੀਤੀ ਹੈ, ਕਿਉਂ ਨਹੀਂ ਕੀਤੀ, ਕੀ ਕਾਰਨ ਹੈ, ਜੇ ਅਧੂਰੀ ਹੈ ਤਾਂ ਉਹਦੇ ਉਹਦੇ ਵਾਸਤੇ ਕੀ ਕੀਤਾ। ਇਹਦੇ ਤੇ ਇੱਕ ਹਿਸਟਰੀ ਦੇ ਵਿੱਚ ਇਹ ਖੋਖਰ ਜੀ ਇਹ ਕਲੋਜ਼ਅਪ ਹੋ, ਇੱਕ ਚੈਪਟਰ ਕਲੋਜ਼, ਉਹਦੀ ਕਲੋਜ਼ਅਪ ਹੋਣੀ ਹੈ। ਇਹਦੇ ਵਿੱਚ ਇਹ ਨਹੀਂ ਹੈ ਕਿ ਕਦੀ ਵੀ ਜਿਹੜੀਆਂ ਸੱਤਾਧਾਰੀ ਪਾਰਟੀਆਂ ਨੇ ਉਹ, ਕਿਉਂਕਿ ਡੀਪ ਸਰਕਾਰ ਕੰਮ ਕਰਦੀ ਹੁੰਦੀ ਹੈ, ਇੱਦਾਂ ਨਹੀਂ ਕਿਸੇ ਅਣਗਹਿਲੀ 'ਚ ਕਿਸੇ ਚੀਫ ਮਿਨਿਸਟਰ ਨੇ ਜਾਂ ਕਿਸੇ ਚੀਫ ਸੈਕਟਰੀ ਨੇ ਜਾਂ ਕਿਸੇ ਅਧਿਕਾਰੀ ਨੇ ਇਹੋ ਜਿਹੇ ਡਿਸੀਜਨ ਲੈ ਲਏ ਹੋਣ। ਇਹ ਸਟੇਟ ਡੀਪ ਸਟੇਟ ਦੀ ਪਾਲਿਸੀ ਸੀ ਜਿੱਥੇ ਆਇਆ ਆ। ਇਹਦੇ 'ਚ ਕਿਸੇ ਦੇ ਇਨਸਾਫ ਖਿਲਾਫ ਕੋਈ ਇਸ ਤਰ੍ਹਾਂ ਦੀ ਕਾਰਵਾਈ ਹੋ ਜਾਏਗੀ ਕਿ ਦੋਸ਼ੀਆਂ ਨੂੰ ਸਜ਼ਾ ਮਿਲ ਜਾਏਗੀ, ਇਹ ਨਹੀਂ ਹੋਣਾ। ਲੇਕਿਨ ਹਿਸਟਰੀ ਨੇ ਆਪਣਾ ਇੱਕ ਕੰਮ ਕਰਨਾ ਹੁੰਦਾ ਹੈ। ਹਿਸਟਰੀ ਆਪਣੇ ਅੰਕੜੇ ਦਰਜ ਕਰਦੀ ਹੈ ਕਿ ਇਸ ਪੰਜਾਬ ਦੇ ਵਿੱਚ ਉਸ ਵਕਤ ਮਨੁੱਖੀ ਅਧਿਕਾਰਾਂ ਦੀ ਕੀ ਸਥਿਤੀ ਸੀ। ਮਨੁੱਖੀ ਅਧਿਕਾਰਾਂ ਦਾ ਜਦੋਂ ਇਤਿਹਾਸ ਪੜ੍ਹਾਇਆ ਜਾਏਗਾ ਤੇ ਇਹ ਚੈਪਟਰ ਸਾਹਮਣੇ ਆਏਗਾ। ਤੇ ਅਸੀਂ
ਫਿਰ ਠੀਕ ਆ, ਸਵਾਲ ਤੁਹਾਨੂੰ ਬਾਅਦ ਚ ਕਰਦਾ, ਪਰ ਮੇਰੀ ਕੁਝ ਕਾਨੂੰਨੀ ਮਾਹਰਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਹਜੇ ਕੇਵਲ ਦੋ ਬੰਦੇ ਮਰੇ ਨੇ, ਜਿੰਨੇ ਜਿਹੜੇ ਮੇਨ ਕਰਤਾ ਧਰਤਾ ਸੀ ਸਾਰੇ ਕਾਸੇ ਨੂੰ, ਜਿਨ੍ਹਾਂ ਨੇ ਜਥੇਦਾਰ ਕਾਉਂਕੇ ਨੂੰ ਖਤਮ ਕੀਤਾ, ਉਹਨਾਂ ਖਿਲਾਫ ਵੀ ਕੇਸ ਚੱਲ ਸਕਦਾ, ਕਿਉਂਕਿ ਉਹਨਾਂ ਦਿਨਾਂ ਦੌਰਾਨ ਬਾਨਵੇਂ ਤਰਾਨਵੇਂ ਚ ਜਿਹੜੇ ਫੇਕ ਐਨਕਾਊਂਟਰ ਹੋਏ ਸੀ, ਉਹਨਾਂ ਦੇ ਜਿਹੜੇ ਵੀ ਕਾਤਲ ਨੇ ਉਹਨਾਂ ਨੂੰ ਸਜ਼ਾਵਾਂ ਸੀਬੀਆਈ ਦੀ ਕੋਰਟ ਮੋਹਾਲੀ ਵੱਲੋਂ ਹੋ ਰਹੀਆਂ ਨੇ। ਸਟੇਟ ਲੈਵਲ ਦੀ ਜਿਹੜੀ ਕੋਰਟ ਹੈ ਸੀਬੀਆਈ ਦੀ, ਉਹ ਮੋਹਾਲੀ ਦੇ ਵਿੱਚ ਹੈ। ਉਹੀ ਜਿਹੜੀ Rabta Punjab ਕਮੇਟੀ ਵਾਲੇ ਨੇ, ਉਹੀ ਉਹਨਾਂ ਕੇਸਾਂ ਦੀ ਪੈਰਵਾਈ ਕਰਦੇ ਨੇ। ਉਹਨਾਂ ਦਾ ਇਹ ਮੰਨਣਾ ਹੈ ਕਿ ਜੇ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਕੇਸ ਚਲਾਇਆ ਜਾਵੇ, ਵਾਕਈ ਉਹਨਾਂ ਤੇ ਕਾਰਵਾਈ ਹੋ ਸਕਦੀ ਆ। ਇਸ ਪਾਸੇ ਵੀ ਖੈਰ ਆਉਣ ਵਾਲੇ ਦਿਨਾਂ 'ਚ ਹੋਰ ਗੱਲ ਸਾਹਮਣੇ ਆ ਜਾਏਗੀ। ਪਰ ਮੇਰਾ ਸਵਾਲ ਇਹ ਹੈ ਹੁਣ ਕਿ ਜੋ ਕੌਮੀ ਘੱਟ ਗਿਣਤੀ ਕਮਿਸ਼ਨ ਹੈ, ਉਹਦੇ ਚੇਅਰਮੈਨ ਨੇ ਇਕਬਾਲ ਸਿੰਘ ਲਾਲਪੁਰਾ, ਤੁਸੀਂ ਉਹਨਾਂ ਨੂੰ ਸ਼ਿਕਾਇਤ ਕੀਤੀ, ਉਹਨਾਂ ਨੇ ਨੋਟਿਸ ਦਿੱਤਾ ਪੰਜਾਬ ਸਰਕਾਰ ਨੂੰ। ਉਸ ਤੋਂ ਬਾਅਦ ਕੀ ਲੱਗਦਾ ਅਗਲੀ ਕਾਰਵਾਈ ਤੁਸੀਂ ਲਗਾਤਾਰ ਪੈਰਵੀ ਕੇਸ ਦੀ ਕਰਦੇ ਰਹੋਗੇ?
ਨਹੀਂ, ਪੈਰਵੀ ਤਾਂ ਇਸ ਤਰ੍ਹਾਂ ਹੈ ਜੀ, ਅਸੀਂ ਤਾਂ ਪੈਰਵੀ ਕਰਦੇ ਰਹਾਂਗੇ। ਅਸਲ 'ਚ ਮਸਲਾ ਇਹ ਹੈ ਕਿ ਖਾਲੜਾ ਦੇ ਮਸਲੇ ਵਿੱਚ ਵੀ ਇਹ ਹੋਇਆ ਸੀਗਾ, ਲਵਾਰਸ ਲਾਸ਼ਾਂ ਦੇ ਮਸਲੇ 'ਚ ਵੀ ਹੋਇਆ ਸੀ। ਕੋਰਟ ਕੀ ਕਰਦੀ ਹੈ? ਕੋਰਟ ਜਿਹੜੇ ਪੀੜਤ ਹੈ ਉਹਨਾਂ ਨੂੰ ਮੁਆਵਜ਼ਾ ਦੇ ਦਿੰਦੀ ਹੈ, ਲੇਕਿਨ ਦੋਸ਼ੀਆਂ ਦੇ ਖਿਲਾਫ ਇਸ ਮਸਲੇ ਦੇ ਵਿੱਚ ਕੋਈ ਸਖਤ ਕਾਰਵਾਈ ਨਹੀਂ ਕਰਦੇ। ਇਹ ਅਸੀਂ ਦੇਖਿਆ ਹੈ ਕਿ ਇੰਡੀਵਿਜੂਅਲ ਕੇਸ ਦੇ ਵਿੱਚ ਕਿਤੇ ਹੋ ਜਾਂਦਾ ਆ, ਲੇਕਿਨ ਜਿੱਥੇ ਐਡਾ ਮਸਲਾ ਸਰਕਾਰ ਦੀ ਪਾਲਿਸੀ ਦਾ ਮਸਲਾ ਹੋਵੇ ਤੇ ਇੱਥੇ ਸਰਕਾਰ ਕੋ ਏਡੇ ਵੱਡੇ ਐਕਸ਼ਨ ਤਾਂ ਕਰਦੀ ਨਹੀਂ, ਪਰ ਸਾਡੀ ਮੰਗ ਰਹੀ, ਲੋਕਾਂ ਦੀ ਮੰਗ ਤਾਂ ਰਹੇਗੀ। ਅਸੀਂ ਤਾਂ ਹੁਣ ਸੰਗਤ ਦੇ ਵਿੱਚ ਇਹੀ ਮੰਗ ਕਰਨੀ ਹੈ ਲੋਕਾਂ ਦੇ ਵਿੱਚ ਕਿ ਦੋਸ਼ੀਆਂ ਨੂੰ ਵੱਧ ਜਿਹੜੀ ਬਣਦੀ ਜਿਹੜੀ ਹੈ ਕਾਨੂੰਨ ਮੁਤਾਬਕ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤੋ ਮੈਂ ਉਸ ਵਾਸਤੇ ਅਸੀਂ ਆਪਣੇ ਲੋਕਾਂ ਦੇ ਵਿੱਚ ਇੱਕ ਬੇਨਤੀ ਕਰ ਸਕਦੇ ਹਾਂ। ਤੇ ਦੂਸਰੀ ਗੱਲ ਹੈ ਕਿ ਦੁਨੀਆ ਭਰ ਦੇ ਵਿੱਚ ਇਹ ਭਾਵੇਂ ਪਤਾ ਨਹੀਂ ਇਹਦਾ ਕੀ ਹੋਏਗਾ ਇਸ ਕੇਸ ਦਾ ਅਸਰ, ਪਰ ਦੁਨੀਆ ਦੇ ਵਿੱਚ ਇਸ ਕੇਸ ਨੂੰ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਨੈਰੀਓ ਹੈ ਉਹਦੇ ਤੇ ਇਹਦੇ ਵੱਡੇ ਪ੍ਰਭਾਵ ਪੈਣਗੇ ਉਹਨਾਂ। ਜਿਸ ਤਰ੍ਹਾਂ ਅਕਾਲੀ ਦਲ ਬਰਗਾੜੀ ਦੇ ਮਸਲੇ ਤੇ ਘਿਰ ਗਿਆ ਸੀਗਾ, ਇਸੇ ਤਰ੍ਹਾਂ ਹੁਣ ਅਕਾਲੀ ਦਲ ਦੀ ਬੜੀ ਅਜੀਬ ਸਥਿਤੀ ਹੈਗੀ ਹੈ। ਇੱਕ ਪਾਸੇ ਤਾਂ ਉਹ ਕਹਿ ਰਹੇ ਕਿ ਤੁਹਾਡੀ ਰਿਪੋਰਟ ਮੰਨਣਯੋਗ ਨਹੀਂ, ਤੁਹਾਡੀ ਰਿਪੋਰਟ ਨੂੰ ਖਾਰਜ ਕਰ ਦੇ।
ਇੱਕ ਮਿੰਟ, ਮੇਰਾ ਪਹਿਲਾਂ ਸਵਾਲ ਸੁਣ ਲਓ, ਮਤਲਬ ਸਵਾਲ ਲੈ ਲਿਆ ਕਰੋ ਨਾਲ ਦੀ ਨਾਲ, ਕਿਉਂਕਿ ਬਹੁਤ ਸਾਰੇ ਗੱਲਾਂ ਤੇ ਆਪਾਂ ਸਪਸ਼ਟ ਕਰਨਾ ਕਿ ਮਾਮਲਾ ਕੀ ਹੈ। ਅਕਾਲੀ ਦਲ ਨੇ ਪਿਛਲੇ ਪੰਜ ਸੱਤ ਦਿਨਾਂ ਦੌਰਾਨ ਇੱਕ ਪਲਾਨ ਬਣਾਇਆ, ਪਲਾਨ ਬਣਾ ਕੇ ਚੱਲੇ ਨੇ। ਕਦੇ ਬੰਟੀ ਰੋਮਾਣਾ ਬੋਲਦਾ, ਕਦੇ ਅਰਸ਼ਦੀਪ ਸਿੰਘ ਕਲੇਰ ਬੋਲਦੇ ਨੇ। ਕੱਲ ਪਰਸੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਬੋਲ ਰਹੇ ਸੀ ਕਿ ਜਿਹੜੀ ਇਹ ਰਿਪੋਰਟ ਹੈ ਬੀਪੀ ਤਿਵਾੜੀ ਦੀ, ਇਹ ਅਧੂਰੀ ਹੈ, ਇਹਦੇ ਆਧਾਰ ਤੇ ਗੁਰਮੀਤ ਸਿੰਘ ਖਿਲਾਫ ਪਰਚਾ ਦਰਜ ਨਹੀਂ ਹੋ ਸਕਦਾ ਸੀ, ਕਿ ਉਹ ਇੱਕ ਤਰ੍ਹਾਂ ਨਾਲ ਰਿਪੋਰਟ ਰੱਦ ਕੀਤੀ ਹੈ ਅਕਾਲੀ ਦਲ ਨੇ। ਅਕਾਲੀ ਦਲ ਨੂੰ ਇਹ ਲੱਗਦਾ ਕਿ ਇਸ ਸਾਰੇ ਮਾਹੌਲ ਕਾਰਨ, ਸਾਰੇ ਮਾਮਲੇ ਕਾਰਨ ਅਕਾਲੀ ਦਲ ਤੇ ਮਾੜਾ ਅਸਰ ਪਏਗਾ। ਕੀ ਲੱਗਦਾ ਜਿਹੜੀ ਪੰਥਕ ਪਾਰਟੀ ਆ ਉਹੀ ਪੰਥਕ ਮੁੱਦਿਆਂ ਤੋਂ ਮੂੰਹ ਫੇਰ ਰਹੀ ਆ ਤੇ ਪਲਾਨ ਬਣਾ ਕੇ ਚੱਲਦੇ ਨੇ ਕਿ ਇਹ ਰਿਪੋਰਟ ਨੂੰ ਹੀ ਗਲਤ ਠਹਿਰਾ ਦਿਓ, ਇਹਦੇ ਬਾਰੇ ਤੁਸੀਂ ਦੱਸੋ।
ਦਰਸ਼ਨ ਜੀ, ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਪਿਛਲੇ ਪੰਦਰਾਂ ਸਾਲਾਂ ਦੀ ਜਿਹੜੀ ਅਕਾਲੀ ਦਲ ਦੀ ਸਰਕਾਰ ਹੈ, ਸਾਡੇ ਕੋਲ ਇੱਕ ਵੀ ਐਵੀਡੈਂਸ ਨਹੀਂ ਜਿੱਥੇ ਸਰਕਾਰ ਵਿਕਟਮ ਨਾਲ ਖੜ ਗਈ ਹੋਵੇ, ਪੀੜਤ ਨਾਲ ਖੜੀ ਹੋਵੇ। ਜਦੋਂ ਵੀ ਸਰਕਾਰ ਖੜੀ ਜਾ ਕੇ ਦੋਸ਼ੀ ਅਧਿਕਾਰੀਆਂ ਦੇ ਨਾਲ ਖੜੀ ਹੈ। ਹੁਣ ਅਕਾਲੀ ਦਲ ਨੇ ਦੀ ਸਿਚੁਏਸ਼ਨ ਹੋਰ ਅਜੀਬ ਹੋ ਗਈ ਹੈ।
ਇਹ ਸਰਕਾਰ
ਇੱਕ ਪਾਸੇ ਤੇ ਕਹਿ ਰਿਹਾ ਕਿ ਤੁਹਾਡੀ ਰਿਪੋਰਟ ਮੰਨਣਯੋਗ ਨਹੀਂ, ਅਧੂਰੀ ਹੈ। ਜੇ ਅਧੂਰੀ ਰਿਪੋਰਟ ਹੈ ਤਾਂ ਅਕਾਲ ਤਖਤ ਤੇ ਪੰਜ ਮੈਂਬਰੀ ਕਮੇਟੀ ਕਾਹਦੇ ਵਾਸਤੇ ਬਣੀ ਹੈ? ਅਕਾਲ ਤਖਤ ਕਮੇਟੀ ਦਾ ਕੀ ਅਰਥ ਰਹਿੰਦਾ ਹੈ? ਫਿਰ ਉੱਥੇ ਸ਼੍ਰੋਮਣੀ ਕਮੇਟੀ ਨੂੰ ਬਾਈਕਾਟ ਕਰ ਦੇਣਾ ਚਾਹੀਦਾ ਉਹਦਾ ਰਿਪੋਰਟ ਦਾ। ਪਰੰਤੂ ਇਹ ਸਿੱਖਾਂ ਦੀ ਸਾਈਕੀ ਨੂੰ ਸਮਝਣ ਦੇ ਵਿੱਚ ਜਿਹੜੀ ਹੈ ਅਕਾਲੀ ਲੀਡਰਸ਼ਿਪ ਜਿਹੜੀ ਬੜੀ ਤਰ੍ਹਾਂ ਫੇਲ ਹੋ ਰਹੀ ਹੈ। ਤੁਸੀਂ ਦੱਸੋ, ਪ੍ਰੇਮ ਸਿੰਘ ਚੰਦੂਮਾਜਰਾ ਜਾਂ ਛੇ ਇਹ ਕੋਈ ਅੱਧੀ ਦਰਜਨ ਦੇ ਦੇ ਲੀਡਰ ਹੈ, ਕਰੀਬ ਲੀਡਰ ਹੈ ਜਿਹੜੇ ਇਸ ਟਾਈਮ ਸੁਖਬੀਰ ਜੀ ਦੇ ਆ ਕੇ ਵਕਾਲਤ ਕਰ ਰਹੇ ਆ, ਉਹਦੇ ਨਾਲ ਖੜੇ ਆ। ਬਾਕੀ ਜਿਹੜੀ ਵੱਡੀ ਲੀਡਰਸ਼ਿਪ ਹੈ ਉਹ ਕਿੱਥੇ ਹੈ ਤੇ ਕਿਹੜੀ ਐਜੀਟੇਸ਼ਨ ਹੈ? ਅਕਾਲੀ ਦਲ ਪਹਿਲਾਂ ਹੀ ਜਿਹੜਾ ਸੁਲਤਾਨਪੁਰ ਲੋਧੀ ਦਾ ਮੋਰਚਾ ਲਾਇਆ ਉਹ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ, ਮੋਰਚਾ ਚੱਲਿਆ ਨਹੀਂ ਲੋਕਾਂ ਦੇ ਵਿੱਚ। ਅੱਗੇ ਇਹਨਾਂ ਨੇ ਲੋਕਾਂ 'ਚ ਪੰਜਾਬ ਬਚਾਓ ਯਾਤਰਾ ਕਰਨੀ ਹੈ, ਉਹਦੇ ਉਹਦੇ ਤੋਂ ਪਹਿਲਾਂ ਇਹ ਰਿਪੋਰਟ ਵਿਚਾਲੇ ਖੜੀ ਹੈ ਤੇ ਲੋਕਾਂ ਦੇ ਨਾਲ ਹਮਦਰਦੀ ਕਿੱਥੋਂ ਲੈ ਕੇ ਆਉਣੀ ਹੈ? ਲੋਕਾਂ ਦੀ ਸਾਈਕੀ ਦੀ ਤੁਸੀਂ ਗੱਲ ਕਰਨੋਂ ਕਰਨੀ ਛੱਡ ਦਿੱਤੀ ਹੈ। ਹੋਰ ਸਿੱਖ ਮੁੱਦਿਆਂ ਦੇ ਉੱਤੇ ਤੁਸੀਂ ਦੂਸਰੇ ਪਾਸੇ ਜਾ ਖੜੇ ਹੋ। ਤੁਸੀਂ ਇਸ ਵਕਤ ਇਤਿਹਾਸ ਦੇ ਵਿੱਚ ਦੋ ਧਾਰਾਵਾਂ ਨੇ, ਇੱਕ ਧਾਰਾ ਜ਼ਕਰੀਆ ਖਾਨ ਵਾਲੀ ਹੈ, ਵਜ਼ੀਰ ਖਾਨ ਵਾਲੀ ਹੈ, ਇੱਕ ਧਿਰ ਦੂਸਰੀ ਹੈ ਪੀੜਤ ਧਿਰ ਹੈ, ਸਿੱਖਾਂ ਦੀ ਹੈ, ਆਮ ਲੋਕਾਂ ਦੀ ਧਿਰ ਹੈ। ਤੁਸੀਂ ਉਹਦੇ ਬਜਾਏ ਜੇ ਤੁਹਾਡੀ ਹਿਸਟਰੀ 'ਚ ਕਿਹੜੇ ਪਾਸ ਪਾਸੇ ਜਾ ਕੇ ਖੜਨਾ? ਇਹਨਾਂ ਨੇ ਇਹਨਾਂ ਨੂੰ ਪਤਾ ਨਹੀਂ ਕਿਹੜੇ ਸਲਾਹਕਾਰ ਇਹ ਸਲਾਹ ਦੇ ਰਹੇ ਆ ਕਿ ਤੁਸੀਂ ਜਿਹੜਾ ਆ ਇਹ ਇਹ ਜੇ ਕਿਸੇ ਨੇ ਨਾ ਰਿਵਾਈਵ ਹੋਣਾ ਹੈ ਤਾਂ ਲੋਕਾਂ ਨਾਲ ਖੜਨਾ ਪਏਗਾ। ਗਲਤੀਆਂ ਹੁੰਦੀਆਂ ਨੇ, ਵਿਅਕਤੀਆਂ ਤੋਂ ਹੁੰਦੀਆਂ ਨੇ, ਜਿਹੜੇ ਕੰਮ ਕਰਦੇ ਆ ਹਿਸਟਰੀ ਦੇ ਵਿੱਚ ਵੱਡੀਆਂ ਵੱਡੀਆਂ ਗਲਤੀਆਂ ਹੋ ਜਾਂਦੀਆਂ ਨੇ ਤੇ ਗਲਤੀਆਂ ਦਰੁਸਤ ਕਰਨੀਆਂ ਹੁੰਦੀਆਂ ਨੇ, ਨਾ ਕਿ ਗਲਤੀਆਂ ਤੋਂ ਤੁਸੀਂ ਖੜ ਜਾਣਾ ਹੁੰਦਾ ਆ ਇਹ ਐਵੇਂ ਦਾ ਸਟੈਂਡ ਲੈ ਕੇ। ਹੁਣ ਸਾਰਾ ਜਿਹੜਾ ਭਾਰ ਹੈ ਸ਼੍ਰੋਮਣੀ ਕਮੇਟੀ ਦੇ ਸਿਰ ਤੇ ਪਾ ਕੇ ਕਿਸ ਤਰ੍ਹਾਂ ਬਚੋਗੇ? ਕਿਸ ਤਰ੍ਹਾਂ ਲੋਕ ਤੁਹਾਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਅਲੱਗ-ਅਲੱਗ ਦੇਖਣਗੇ? ਉਮਰਾ ਨੰਗਲ ਦਾ ਮਸਲਾ ਆਇਆ, ਉਮਰਾ ਨੰਗਲ ਜੀ ਜਿਹੜੇ ਹੈਗੇ ਆ ਉਹ ਨੂੰ ਸ਼੍ਰੋਮਣੀ ਕਮੇਟੀ ਸਰਕਾਰ ਆਪਣੇ ਅਧਿਕਾਰਤ ਤੌਰ ਤੇ ਸਨਮਾਨਿਤ ਕਰ ਚੁੱਕੀ ਹੈ। ਤੇ ਉਹ ਜਿਹੜੇ ਉਹ ਉਹਨਾਂ ਹਾਂਜੀ
ਚਾਹੀਦਾ ਸੀ ਮੈਨੂੰ ਲੱਗਦਾ ਕਿ ਅਕਾਲੀ ਦਲ ਦਾ ਵਫਦ ਪੰਜਾਬ ਦੇ ਡੀਜੀਪੀ ਨੂੰ ਮਿਲਦਾ, ਇਸ ਮਾਮਲੇ ਤੇ ਅਗਲੇਰੀ ਕਾਰਵਾਈ ਦੀ ਮੰਗ ਕਰਦਾ। ਅਕਾਲੀ ਦਲ ਨੇ ਇਸ ਪਾਸੇ ਕੋਈ ਧਿਆਨ ਨਹੀਂ ਦਿੱਤਾ, ਤੁਹਾਨੂੰ
ਨਹੀਂ ਬਿਲ ਬਿਲਕੁਲ ਜੀ, ਅਕਾਲ ਹਾਂਜੀ
ਕਮਿਸ਼ਨ ਕੋਲ ਜਾਣਾ ਪਿਆ, ਘੱਟ ਗਿਣਤੀ ਕਮਿਸ਼ਨ ਕੋਲ। ਹੁਣ ਇਹ ਵੀ ਸਵਾਲ ਹੈ ਅਗਲਾ ਕਿ ਪੰਜਾਬ ਸਰਕਾਰ ਦੀ ਵੀ ਕੋਈ ਜ਼ਿੰਮੇਵਾਰੀ ਹੁੰਦੀ ਹੈ ਜਦੋਂ ਕੋਈ ਵੱਡਾ ਮਸਲਾ ਉੱਠ ਖੜਿਆ ਹੋਵੇ, ਜਿਸ ਤਰ੍ਹਾਂ ਕਈ ਵਾਰ ਹਾਈ ਕੋਰਟ ਵੀ ਆਪਣੇ ਲੈਵਲ ਤੇ ਨੋਟਿਸ ਲੈ ਲੈਂਦੀ ਹੈ ਕਿਸੇ ਵੀ ਖਬਰ ਦਾ, ਕਿਸੇ ਵੱਡੇ ਮਸਲੇ ਦਾ। ਪੰਜਾਬ ਸਰਕਾਰ ਨੂੰ ਵੀ ਇਹਦਾ ਨੋਟਿਸ ਲੈ ਕੇ ਡੀਜੀਪੀ ਨੂੰ ਇਹ ਸਾਰੇ ਕਾਸੇ ਤੇ ਰਿਕਾਰਡ ਮੰਗਾ ਕੇ ਅੱਗੇ ਕਾਰਵਾਈ ਕਰਨੀ ਚਾਹੀਦੀ ਸੀ। ਇਹਦੇ ਬਾਰੇ ਕੀ ਕਹਿਣਾ?
ਬਿਲਕੁਲ, ਹੁਣ ਤਾਂ ਸਰਕਾਰ ਚੀਫ ਮਿਨਿਸਟਰ, ਚੀਫ ਸੈਕਟਰੀ ਕੋਈ ਤਾਂ ਜਵਾਬ ਦੇਣਗੇ ਨਾ ਭਾਰਤ ਸਰਕਾਰ ਨੂੰ, ਇਹ ਤਾਂ ਹੈ ਨਹੀਂ ਵੀ ਉਹਦਾ।
ਫਰਜ਼ ਬਣਦਾ ਸੀ ਨਾ, ਪੰਦਰਾਂ ਵੀਹ ਦਿਨ ਹੋ ਗਏ।
ਹਾਂ, ਪਹਿਲਾਂ ਪਹਿਲਾਂ ਹੀ ਫਰਜ਼ ਬਣਦਾ ਸੀਗਾ। ਉਹ ਅਨਅਫੀਸ਼ੀਅਲੀ ਤੌਰ ਤੇ ਵਿਧਾਨ ਸਭਾ ਦੇ ਸਪੀਕਰ ਨੇ ਜਿਹੜੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਬਿਆਨ ਦੇ ਦਿੱਤਾ ਕਿ ਸੱਚ ਹੋਣਾ ਚਾਹੀਦਾ ਸਾਹਮਣੇ, ਲੇਕਿਨ ਉਹ ਅਧਿਕਾਰਤ ਸਰਕਾਰ ਉਹਦਾ ਨਿੱਜੀ ਤੌਰ ਤੇ ਉਹਨਾਂ ਦਾ ਬਿਆਨ ਹੈਗਾ ਆ, ਕੋਈ ਸਰਕਾਰੀ ਤੌਰ ਤੇ ਬਿਆਨ ਨਹੀਂ ਹੈਗਾ, ਸਰਕਾਰ ਦੀ ਪਾਲਿਸੀ ਤੇ ਬਿਆਨ ਹੈ। ਸਰਕਾਰ ਇਹੋ ਜਿਹੇ ਕੇਸ ਤੋਂ ਬਚਣ ਬਚ ਰਹੀ ਹੈ ਲਗਾਤਾਰ, ਪਰ ਬਚਿਆ ਨਹੀਂ ਜਾ ਸਕਦਾ ਕਿਉਂਕਿ ਹੋਮ ਮਿਨਿਸਟਰ ਮਿਨਿਸਟਰੀ ਤੁਹਾਡੇ ਕੋਲ ਹੀ ਹੈਗੀ ਹੈ ਤੇ ਤੁਸੀਂ ਵੀ ਦੋ ਸਾਲਾਂ ਦੇ ਵਿੱਚ ਤੁਹਾਡੀ ਕਾਰਜਕਾਰੀ ਕੀ ਰਹੀ ਹੈ? ਇੱਥੋਂ ਦਾ ਇੱਕ ਜ਼ਿੰਮੇਵਾਰ ਵਿਅਕਤੀ ਦਾ ਕਤਲ ਹੋਇਆ ਆ ਤੇ ਉਸ ਕਤਲ ਦੇ ਬਾਰੇ ਤੁਸੀਂ ਕੋਈ ਬੋਲੋ ਹੀ ਨਾ। ਰਿਪੋਰਟ ਤਾਂ ਤੁਹਾਡੇ ਕੋਲ ਵੀ ਅਫੀਸ਼ੀਅਲੀ ਪਈ ਹੈ ਨਾ, ਤੁਸੀਂ ਇਹ ਕਹਿ ਸਕਦੇ ਹੋ ਕਿ ਉਹ ਸਰਕਾਰ ਸਰਕਾਰਾਂ ਜ਼ਿੰਮੇਵਾਰ ਹੈ, ਲੇਕਿਨ ਤੁਸੀਂ ਇਹ ਇਹਦੇ ਤੇ ਕਮੈਂਟ ਕਰਨ ਤੋਂ ਨਹੀਂ ਬਚ ਸਕਦੇ। ਇਹਦੇ ਤੋਂ ਪੱਖ ਤਾਂ ਲੋਕ, ਹੁਣ ਇਹਨਾਂ ਦਾ ਫਰਜ਼ ਬਣਦਾ ਕਿ ਇਹ ਤਾਂ ਧਿਰ ਨਹੀਂ ਗੇ, ਇਹ ਲੋਕਾਂ ਨੂੰ ਦੱਸਣ ਕਿ ਆਹ ਦੋਸ਼ੀ ਸੀਗੇ ਤੇ ਸਾਡੀ ਸਾਡੀ ਰਾਏ, ਜਿਸ ਤਰ੍ਹਾਂ ਇਹਨਾਂ ਨੇ ਹਾਈ ਕੋਰਟ 'ਚ ਵਡਾਲਾ, ਗੁਰਨਾਮ ਸਿੰਘ ਵਡਾਲਾ ਦੇ ਮਸਲੇ ਤੇ ਉੱਤੇ ਸਟੈਂਡ ਲਿਆ ਹੈ, ਐਵੇਂ ਦਾ ਸਟੈਂਡ ਸਰਕਾਰ ਨੂੰ ਲੈਣਾ ਚਾਹੀਦਾ ਸੀ ਇਸ ਮਸਲੇ ਦੇ ਉੱਤੇ। ਜੇ ਸਰਕਾਰ ਇਹ ਫੈਸਲਾ ਲੈਂਦੇ ਤਾਂ ਮਾੜਾ।
ਜਦੋਂ ਚੀਫ ਸੈਕਟਰੀ ਨੂੰ ਨੋਟਿਸ ਹੋਇਆ, ਕਿੰਨੀ ਤਰੀਕ ਹੈ ਉਹ? ਵੀਹ ਜਨਵਰੀ,
ਹਾਂ, ਵੀਹ ਜਨਵਰੀ ਤੱਕ ਚੀਫ ਸੈਕਟਰੀ ਨੇ ਜਵਾਬ ਦੇਣਾ ਹੈ।
ਵੀਹ ਜਨਵਰੀ ਨੂੰ ਤੁਸੀਂ ਜਾਓਗੇ ਦਿੱਲੀ?
ਇਹ ਹਾਂਜੀ
ਵੀਹ ਜਨਵਰੀ ਨੂੰ ਤੁਹਾਡਾ ਵੀ ਪ੍ਰੋਗਰਾਮ ਆ ਅਪੀਅਰ ਹੋਣ ਦਾ ਕਮਿਸ਼ਨ ਦੇ ਸਾਹਮਣੇ?
ਨਹੀਂ, ਸਾਨੂੰ ਸਾਨੂੰ ਤਾਂ ਨਹੀਂ ਉਹਨਾਂ ਨੇ ਬੁਲਾਇਆ, ਨਾ ਹੀ ਸਾਡੀ ਲੋੜ। ਸਾਨੂੰ ਤਾਂ ਰਿਪੋਰਟ ਕਰਨਗੇ ਕਿ ਆਹ ਰਿਪੋਰਟ ਆਈ ਆ ਉੱਥੋਂ, ਜਿਹੜੀ ਵੀ ਰਿਪੋਰਟ ਇਹ ਜਵਾਬ ਦਿੰਦੇ ਆ ਉਹਦੀ ਸਾਡੇ ਨਾਲ ਜਿਹੜਾ ਸਾਂਝ ਹੋ ਸਕਦੀ ਆ। ਸੋ ਅਸੀਂ ਤਾਂ ਫਿਰ ਅੱਗੇ ਸੰਗਤਾਂ ਵਿੱਚ ਲੈ ਕੇ ਜਾਵਾਂਗੇ, ਲੋਕਾਂ 'ਚ ਲੈ ਕੇ ਜਾਵਾਂਗੇ, ਭਾਈ ਆਹ ਜਿਹੜੇ ਲੋਕ ਨੇ, ਆਹ ਜ਼ਿੰਮੇਦਾਰ ਧਿਰਾਂ ਨੇ, ਇਹ ਅਫੀਸ਼ੀਅਲ ਜਿਹੜਾ ਵੀ ਜਵਾਬ ਆਏਗਾ ਹਿਸਟਰੀ ਦੇ ਵਿੱਚ ਕਲੋਜ਼ ਅਪ ਹੋਏਗਾ ਕੇਸ, ਤੇ ਹਿਸਟਰੀ ਦੇ ਵਿੱਚ ਉਹ ਇੱਕ ਚੈਪਟਰ ਹੈ ਜਿਹੜਾ ਉਹ ਉਹਦਾ ਅਫੀਸ਼ੀਅਲੀ ਹਾਲੇ ਤੱਕ ਤਾਂ ਸਰਕਾਰੀ ਕਾਗਜ਼ਾਂ 'ਚ ਭਗੌੜਾ ਹੈ, ਭਾਵੇਂ ਉਹ ਸ਼ਹੀਦ ਹੋ ਚੁੱਕੇ ਆ ਅਸੀਂ ਮੰਨਦੇ, ਪਰ ਸਰਕਾਰੀ ਕਾਗਜ਼ਾਂ 'ਚ ਭਗੌੜਾ ਹੈ, ਉਹ ਤੇ ਉਹਦੀ ਸ਼ਹਾਦਤ ਹੈ ਜਿਹੜੀ ਉਹ ਰਿਕਾਰਡ ਦੇ ਵਿੱਚ ਚੜ੍ਹੇਗੀ।
ਹੂੰ ਬਿਲਕੁਲ।
ਤਾਂ ਉਸ ਤੋਂ ਬਾਅਦ ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਜਦੋਂ ਮਨੁੱਖੀ ਅਧਿਕਾਰਾਂ ਦਾ ਇਤਿਹਾਸ ਪੜ੍ਹਾਇਆ ਜਾਏਗਾ ਉਸ ਵਕਤ ਦੇ ਵਿੱਚ ਇੱਕ ਵੱਡਾ ਚੈਪਟਰ ਦੇ ਤੌਰ ਤੇ ਆਏਗਾ, ਦੁਨੀਆ ਦੇ ਵਿੱਚ ਇਹਦੀ ਮਿਸਾਲ ਦਿੱਤੀ ਜਾਏਗੀ। ਇਹ ਜਦੋਂ ਵੀ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਕੋਈ ਗੱਲ ਹੋਏਗੀ, ਸਟੋਰੀ ਸੁਣਾਈ ਜਾਏਗੀ, ਉੱਥੇ ਇਹਦਾ ਇੱਕ ਅਹਿਮ ਅਹਿਮ ਜਗ੍ਹਾ ਹੋਏਗੀ ਕਿ ਐਡਾ ਮਹੱਤਵਪੂਰਨ ਵਿਅਕਤੀ ਜਿਸ ਦੇ ਬਾਰੇ ਇੱਕ ਸਾਬਕਾ ਚੀਫ ਮਿਨਿਸਟਰ ਧਰਨੇ 'ਚ ਬੈਠਾ ਹੋਵੇ ਤੇ ਉਹੀ ਚੀਫ ਮਿਨਿਸਟਰ ਜਦੋਂ ਪਾਵਰ 'ਚ ਆ ਕੇ ਇਨਕੁਆਇਰੀ ਕਰਾਵੇ ਆਪਣੀ ਬਣਾਈ ਰਿਪੋਰਟ ਨੂੰ, ਜਿਸ ਤਰ੍ਹਾਂ ਇਹਨਾਂ ਨੇ ਬਰਗਾੜੀ ਵਾਲੀ ਰਿਪੋਰਟ ਨੂੰ ਜੋਰਾ ਸਿੰਘ ਦੀ ਰਿਪੋਰਟ ਨਾਲ ਦਾ ਹਸ਼ਰ ਕੀਤਾ ਸੀ, ਉਹ ਲਗਭਗ ਉਵੇਂ ਦਾ ਹਸ਼ਰ ਹੈ ਜਿਹੜਾ ਤਿਵਾੜੀ ਰਿਪੋਰਟ ਨਾਲ ਵੀ ਹੈਗਾ। ਆਪਣੀ ਬਣਾਈ ਹੋਈ ਕਮੇਟੀ ਨੂੰ ਤੁਸੀਂ ਜਿਹੜਾ ਉਹ ਉਹਦੀ ਰਿਪੋਰਟ ਨੂੰ ਮੰਨਣ ਤੋਂ ਇਨਕਾਰੀ ਹੋ ਜਾਂਦੇ ਹੋ, ਤਾਂ ਅਫੀਸ਼ੀਅਲੀ ਤੁਸੀਂ ਰਿਜੈਕਟ ਕਰ ਦਿਓ, ਤੁਹਾਡੇ ਕੋਲ ਅਧਿਕਾਰ ਹੈ। ਤੇ ਇਹ ਤਾਂ ਹੋ ਸਕਦਾ ਸੀ ਜੇ ਇੱਕ ਹੋਰ ਜਿਹੜੀ ਕਮੇਟੀ ਬਣਾਉਂਦੇ ਜਿਹਦੇ ਕੋਲ ਵੱਧ ਅਧਿਕਾਰ। ਤਿਵਾੜੀ ਦੀ ਰਿਪੋਰਟ ਅਧੂਰੀ ਰਿਪੋਰਟ ਹੋ ਸਕਦੀ ਹੈ ਕਿਉਂਕਿ ਉਹ ਉਹਦਾ ਅਧਿਕਾਰ ਖੇਤਰ ਕੁਝ ਗੱਲਾਂ ਉਹਦੇ ਅਧਿਕਾਰ 'ਚ ਨਹੀਂ ਸੀ ਆਉਂਦੀਆਂ। ਇੱਕ ਜਿਹੜਾ ਇਹ ਡੀਜੀਪੀ ਦਾ ਏਡੀਜੀ ਪੱਧਰ ਦਾ ਅਧਿਕਾਰੀ ਹੈ, ਉਹ ਡੀਜੀਪੀ ਪੰਜਾਬ ਦੀ ਇਨਕੁਆਇਰੀ ਨਹੀਂ ਸੀ ਕਰਦਾ, ਉਹਦੇ 'ਚ ਦੋਸ਼ ਜਿਹੜਾ ਆ ਕੇਪੀਐਸ ਗਿੱਲ ਤੇ ਵੀ ਜਾਂਦਾ ਸੀਗਾ ਤੇ ਉਹਦੇ ਤੇ ਕਿਵੇਂ ਐਕਸ਼ਨ ਲੈ ਲੈਂਦਾ। ਉਹਨੇ ਕਿਹਾ ਹੈ ਆਪਣੀ ਰਿਪੋਰਟ 'ਚ ਮੇਰੇ ਅਧਿਕਾਰ ਖੇਤਰ ਤੋਂ ਬਾਹਰ ਦੀਆਂ ਗੱਲਾਂ ਨੇ, ਇਹ ਸਰਕਾਰ ਹੋਰ ਇਨਵੈਸਟੀਗੇਸ਼ਨ ਕਰਾਵੇ। ਉਹਨੇ ਜਿਹੜੇ ਸੁਝਾਅ ਦਿੱਤੇ ਸੀ ਸਰਕਾਰ ਨੇ ਨਹੀਂ ਮੰਨੇ। ਸਰਕਾਰ ਐਕਚੁਅਲੀ ਚਾਹੀਦਾ ਸੀ ਇਮਾਨਦਾਰ ਜੁਡੀਸ਼ੀਅਲੀ ਕੋਈ ਜੁਡੀਸ਼ੀਅਲ ਇਨਕੁਆਇਰੀ ਦਾ ਦਾ ਆਰਡਰ ਦਿੰਦੀ।
ਡਾਕਟਰ ਸਾਹਿਬ, ਇੱਕ ਵਧੀਆ ਇਹ ਗੱਲ ਇਹ ਵੀ ਹੈ ਕਿ ਇਕਬਾਲ ਸਿੰਘ ਲਾਲਪੁਰਾ ਖੁਦ ਪੁਲਿਸ ਅਫਸਰ ਰਹੇ ਨੇ, ਉਹ ਜਾਣਦੇ ਸੀ ਕਿ ਜਾਣਦੇ ਨੇ ਕਿ ਪੰਜਾਬ ਦੇ ਵਿੱਚ ਕਿਵੇਂ ਮਨੁੱਖੀ ਅਧਿਕਾਰਾਂ ਦਾ ਘਾਣ ਹੋਇਆ। ਜੇਕਰ ਉਹ ਇਸ ਮੁੱਦੇ ਨੂੰ ਸੱਚੀ ਗੰਭੀਰਤਾ ਨਾਲ ਲੈਣਗੇ ਤਾਂ ਵਾਕਈ ਪਰਚਾ ਦਰਜ ਕਰਕੇ ਮੁਲਜ਼ਮਾਂ ਨੂੰ ਅੰਦਰ ਵੀ ਕੀਤਾ ਜਾ ਸਕਦਾ।
ਹਾਂ ਬਿਲਕੁਲ, ਇਹ ਮੰਗ ਤਾਂ ਇਹੀ ਹੋਣੀ ਚਾਹੀਦੀ ਹੈ, ਇਨਸਾਫ ਤਾਂ ਇਹੀ ਮੰਗ ਕਰਦਾ ਹੈ। ਇਹ ਲੇਕਿਨ ਸਾਡਾ ਇੱਕ ਆਪਣਾ ਐਕਸਪੀਰੀਅੰਸ ਹੈ ਦਰਸ਼ਨ ਸਿੰਘ ਜੀ, ਪ੍ਰੋਬਲਮ ਇਹ ਹੈ ਕਿ ਇਹ ਮਸਲਾ ਇਹ ਅੱਜ ਨਵਾਂ ਮਸਲਾ ਤਾਂ ਹੈ ਨਹੀਂ, ਪੁਰਾਣਾ ਮਸਲਾ ਆ। ਜਿਹੜੀ ਸਾਡੀ ਪੀੜ੍ਹੀ ਹੈ ਇਹਨਾਂ ਨੇ ਤਾਂ ਸਭ ਕੁਝ ਦੇਖਿਆ, ਹੰਢਾਇਆ ਆ, ਸਾਡੇ ਵਾਸਤੇ ਨਾਰਮਲ ਗੱਲਾਂ ਨੇ। ਲੇਕਿਨ ਜਿਹੜੀ ਹੁਣ ਐਕਟਿਵ ਜਨਰੇਸ਼ਨ ਹੈ ਉਹਨਾਂ ਵਾਸਤੇ ਇਹ ਬੜਾ ਅਜੀਬ ਲੱਗਦਾ। ਜਿਹੜੇ ਹੁਣ ਪੜ੍ਹੇ ਲਿਖੇ ਆ, ਜਿਹੜੇ ਬਾਹਰ ਵੀ ਜਾ ਚੁੱਕੇ ਆ, ਜਿਨ੍ਹਾਂ ਬਾਹਰਲੇ ਦੇਸ਼ਾਂ ਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਆ ਸਿੱਖ ਨੌਜਵਾਨ ਬਾਹਰ ਬੈਠੇ ਆ, ਉਹਨਾਂ ਨੇ ਇਹ ਮਸਲਾ ਸੋਸ਼ਲ ਮੀਡੀਆ ਤੇ ਜਾਂ ਹੋਰ ਸਾਈਟ ਦੇ ਉੱਤੇ ਇਹਨੂੰ ਚੱਕਿਆ ਹੋਇਆ ਆ। ਉਹਨਾਂ ਨੂੰ ਲੱਗਦਾ ਕਿ ਜਿਸ ਤਰ੍ਹਾਂ ਇਸ ਮਸਲੇ ਤੇ ਤਾਂ ਵੱਡੀਆਂ ਸਰਕਾਰਾਂ ਡਿੱਗ ਸਕਦੀਆਂ, ਜੇ ਕਿਸੇ ਬਾਹਰਲੇ ਦੇਸ਼ ਦੀ ਗੱਲ ਹੋਵੇ ਜਿੱਥੇ ਡੈਮੋਕ੍ਰੇਸੀ ਜਮਹੂਰੀਅਤ ਦੀ ਕੋਈ ਵੈਲਿਊ ਹੈ, ਉੱਥੇ ਜੇ ਐਵੇਂ ਦਾ ਕੇਸ ਵਾਪਰ ਜੇ ਤੇ ਉਹ ਤੇ ਸਿਆਸਤ 'ਚ ਭੁਚਾਲ ਆ ਜਾਂਦਾ। ਸਾਡੇ ਤਾਂ ਬਹੁਤ ਜਿਹੜੇ ਹੁਣ ਵੀ ਜਿਹੜੇ ਅਕਾਲੀ ਦਲ ਦਾ ਜਿਹੜਾ ਹੁਣ ਸਟੈਂਡ ਹੈਗਾ ਆ, ਉਹ ਅਜੀਬ ਕਿਸਮ ਦਾ ਸਟੈਂਡ ਹੈ। ਉਹ ਮੈਂ ਕਹਿੰਦਾ ਦਰੁਸਤ ਹੁਣ ਸਟੈਂਡ ਕਰ ਲੈਣ ਆਪਣਾ, ਲੇਕਿਨ ਕੋਈ ਜੇ ਪੰਜਾਬ ਦੇ ਲੋਕਾਂ ਵਾਸਤੇ ਪੰਜਾਬ 'ਚ ਤੁਸੀਂ ਸਿਆਸਤ ਕਰਨੀ ਆ।
ਇਹਦੇ ਦੋ ਪੱਖ ਹੋਰ ਵੀ ਨੇ ਇਸ ਸਾਰੇ ਮਸਲੇ ਦੇ। ਇੱਕ ਤਾਂ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਵਕੀਲਾਂ ਦਾ ਪੈਨਲ ਬਣਾ ਦਿੱਤਾ, ਉਹ ਇਸ ਮਾਮਲੇ ਤੇ ਕਾਰਵਾਈ ਕਰਨਗੇ, ਅੱਜ ਦੀਆਂ ਖਬਰਾਂ ਨੇ। ਨਾਲ ਇੱਕ ਨਰੈਣ ਸਿੰਘ ਚੌੜਾ ਦੀ ਚੌਰਾ ਦੀ ਮੈਂ ਇੱਕ ਇੰਟਰਵਿਊ ਕੀਤੀ ਸੀ, ਉਹ ਕਹਿੰਦੇ ਵੀ ਜਿਹੜੀ ਅਕਾਲੀ ਦਲ ਜਾਂ ਐਸਜੀਪੀਸੀ ਵੱਲੋਂ ਕਮੇਟੀ ਬਣਾਈ ਜਾ ਰਹੀ ਹੈ, ਉਹਦੇ ਕਾਗਜ਼ਾਤ, ਉਹਦੀ ਫਾਈਲ ਪਹਿਲਾਂ ਸਤਨਾਮ ਸਿੰਘ ਕਲੇਰ ਨੂੰ ਭੇਜੀ ਹੈ। ਸਤਨਾਮ ਸਿੰਘ ਕਲੇਰ ਜੋ ਗੁਰਦੁਆਰਾ ਚੋਣ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਨੇ ਤੇ ਪਹਿਲਾਂ ਖਾਸ ਕਰਕੇ ਜਦੋਂ ਜਿਨ੍ਹਾਂ ਨੂੰ ਝੂਠੇ ਮੁਕਾਬਲਿਆਂ 'ਚ ਅਫਸਰਾਂ ਨੇ ਮਾਰਿਆ ਸੀ, ਜਿਹੜੇ ਅਫਸਰਾਂ ਨੇ ਨੌਜਵਾਨਾਂ ਨੂੰ, ਉਹ ਅਫਸਰਾਂ ਦੇ ਇਹ ਵਕੀਲ ਰਹੇ ਨੇ। ਉਹ ਕਹਿੰਦੇ ਵੀ ਇਹੋ ਜਿਹੇ ਬੰਦੇ ਤੋਂ ਫਿਰ ਕਿਵੇਂ ਇਨਸਾਫ ਦੀ ਉਮੀਦ ਕੀਤੀ ਜਾ ਸਕਦੀ ਹੈ। ਅਕਾਲੀ ਦਲ ਕੋਈ ਵੀ ਕਦਮ ਚੱਕਦਾ, ਉਹ ਕਦਮ ਤੇ ਸਵਾਲ ਖੜੇ ਹੋ ਜਾਂਦੇ ਨੇ। ਵਾਕਈ ਜਿਵੇਂ ਤੁਸੀਂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਅਕਾਲੀ ਦਲ ਦੀ ਗੰਭੀਰਤਾ ਨਜ਼ਰ ਨਹੀਂ ਆਉਂਦੀ, ਫਿਰ ਇਹਦਾ ਮਤਲਬ ਜੇ ਦਿੱਲੀ ਕਮੇਟੀ ਵਾਲਿਆਂ ਨੇ ਵਕੀਲਾਂ ਦਾ ਪੈਨਲ ਬਣਾਤਾ, ਇਹ ਜੋ ਐਸਜੀਪੀਸੀ ਉਹ ਪਿੱਛੇ ਰਹਿ ਗਈ ਤੇ ਅਕਾਲੀ ਦਲ ਵੀ ਪਿੱਛੇ ਰਹਿ ਗਿਆ।
ਹਾਂ ਦਰਸ਼ਨ ਸਿੰਘ ਜੀ, ਬਿਲਕੁਲ। ਇਹ ਜਿਹੜਾ ਕੱਲ ਰਕਾਬਗੰਜ ਵਿੱਚ ਵਿਖੇ ਭਾਈ ਸਾਹਿਬ ਜੀ ਸ਼ਹੀਦੀ ਨੂੰ ਲੈ ਕੇ ਸਮਾਗਮ ਹੋਇਆ, ਇਕੱਤੀ ਸਾਲਾਂ ਬਾਅਦ ਉਹਨਾਂ ਦੀ ਬਰਸੀ ਹੈ ਜਿਹੜੀ ਮਨਾਈ ਗਈ ਆ, ਤੇ ਉੱਥੇ ਸਭ ਤੋਂ ਪਹਿਲਾਂ ਜਿਹੜਾ ਲਫ਼ਜ਼ ਕਿਹਾ ਸੀਗਾ ਹਰਮੀਤ ਸਿੰਘ ਕਾਲਕਾ ਨੇ, ਕਿਹਾ ਸੀ ਕਿ ਅਸੀਂ ਮਾਫੀ ਮੰਗਦੇ ਆ, ਇਕੱਤੀ ਸਾਲ ਅਸੀਂ ਜਿਹੜੇ ਆ ਉਹ ਇਹ ਇਹਨੂੰ ਸਮਝ ਨਹੀਂ ਪਾਏ। ਦੂਜੀ ਗੱਲ ਇਹ ਹੈ ਕਿ ਉੱਥੇ ਸਭ ਤੋਂ ਜਿਹੜਾ ਮਤਾ ਪਹਿਲਾਂ ਪਾਸ ਹੋਇਆ ਉਹ ਪ੍ਰਕਾਸ਼ ਸਿੰਘ ਬਾਦਲ ਤੋਂ ਜਿਹੜੇ ਪੰਥ ਰਤਨ ਤੇ ਫਕਰੇ ਕੌਮ ਅਵਾਰਡ ਦਿੱਤੇ ਹੋਏ ਆ ਉਹਨਾਂ ਨੂੰ ਨਾਲ, ਇਹ ਇਕੱਲਾ ਇੱਥੇ ਨਹੀਂ ਹੋਇਆ, ਬਾਹਰਲੇ ਕੈਨੇਡਾ ਦੇ ਵਿੱਚ ਧਰਤੀ ਦੇ ਵਿੱਚ ਇਹ ਵੇਲਾ ਹੋਇਆ ਆ। ਤੇ ਇਹਦੇ ਨਾਲ ਕੱਲ ਜਦੋਂ ਕੋਈ ਬੁਲਾਰਾ ਬੋਲ ਰਿਹਾ ਸੀਗਾ ਤੇ ਉੱਥੇ ਜਿਹੜਾ ਇੱਕ ਮਹੱਤਵਪੂਰਨ ਪੱਖ ਇਹ ਸਾਹਮਣੇ ਇੱਕ ਆਇਆ ਕਿ ਇੱਕ ਨਾ ਮੁਕਤਸਰ 'ਚ ਸਮਾਧ ਹੈ ਸਿੱਖ ਵਿਰੋਧੀ ਦੀ, ਸਿੱਖ ਜਦੋਂ ਜਾਂਦੇ ਆ ਉੱਥੇ ਪੰਜ ਪੰਜ ਛਿੱਤਰ ਮਾਰ ਕੇ ਆਉਂਦੇ ਆ, ਤੇ ਉੱਥੇ ਕਿਸੇ ਬੁਲਾਰੇ ਨੇ ਇਹ ਮੰਗ ਕੀਤੀ ਕਿ ਉਹਦੇ ਨਾਲ ਹੀ ਪ੍ਰਕਾਸ਼ ਸਿੰਘ ਬਾਦਲ ਦੀ ਸਮਾਧ ਬਣਾਈ ਜਾਵੇ ਤੇ ਜਿੱਥੇ ਜਦੋਂ ਵੀ ਸੰਗਤ ਜਾਏ, ਤੇ ਉਹ ਫਿਰ ਕਿਹੜੀ ਜਿਹੜੀ ਹੈਗੀ ਆ ਇਤਿਹਾਸ ਦੀ ਕਿਹੜੀ ਧਾਰਾ ਦੇ ਪ੍ਰਤੀਨਿਧ ਪ੍ਰਕਾਸ਼ ਸਿੰਘ ਬਾਦਲ ਬਣੇ ਆ, ਜਿਹਨੂੰ ਹਾਲੇ ਵੀ ਅਕਾਲੀ ਦਲ ਆਪਣਾ ਵਾਰਸ ਕਹਿ ਰਿਹਾ ਹੈਗਾ।
ਸਮਾਧ ਕਿਹਦੀ ਇਹਦੇ ਬਾਰੇ ਥੋੜਾ ਡਿਟੇਲ 'ਚ ਹੋਰ ਦੱਸੋ, ਸਮਾਧ ਕਿਹਦੀ ਹੈ ਤੇ ਕੀ ਇਤਿਹਾਸ ਨਾਲ ਜੁੜੀ ਹੋਈ ਹੈ ਸਮਾਧ?
ਨਹੀਂ, ਇਤਿਹਾਸ ਵੇਖੋ, ਪੰਥ ਦੇ ਜਿਹੜੇ ਵਿਰੋਧੀ ਹੈ ਮੁਗਲਾਂ ਦੇ ਉਸ ਸਮੇਂ ਦੇ, ਜਿਨ੍ਹਾਂ ਨੇ ਪੰਥ ਦੇ ਨਾਲ ਬਹੁਤ ਸਾਰਾ ਜ਼ੁਲਮ ਕੀਤੇ ਸੀਗੇ, ਉਹਨਾਂ ਦੇ ਦੋ ਮੇਜਰ ਤੌਰ ਤੇ ਇੱਕ ਮੁਕਤਸਰ 'ਚ ਸਮਾਧ ਹੈ, ਤੇ ਉਹਦੇ 'ਚ ਜਦੋਂ ਵੀ ਸਿੱਖ ਜਾਂਦੇ ਆ ਉੱਥੇ ਜਾ ਕੇ ਆਪਣੇ ਜਿਹੜੇ ਆ ਉਹ ਜੁੱਤੀਆਂ ਮਾਰਦੇ ਆ, ਪੰਜ ਪੰਜ ਜੁੱਤੀਆਂ ਮਾਰ ਕੇ ਆਉਂਦਾ, ਉੱਥੇ ਪਰੰਪਰਾ ਹੈ ਪੁਰਾਣੀ। ਇਸੇ ਤਰ੍ਹਾਂ ਇੱਕ ਅਨੰਦਪੁਰ ਸਾਹਿਬ ਦੇ ਕੋਲ ਵੀ ਬਣੀ ਹੋਈ ਆ, ਉੱਥੇ ਵੀ ਹੈ। ਤੇ ਹੁਣ ਮੁਕਤਸਰ ਹੀ ਜਿਹੜਾ ਇਲਾਕਾ ਆ ਉਹ ਪ੍ਰਕਾਸ਼ ਸਿੰਘ ਬਾਦਲ ਦਾ ਇਲਾਕਾ ਆ, ਤੇ ਉੱਥੇ ਕੱਲ ਸਟੇਜ ਤੇ ਹੋਈ, ਪਤਾ ਨਹੀਂ ਇਹ ਮੰਗ ਇੰਪਲੀਮੈਂਟ ਹੋਏਗੀ ਜਾਂ ਨਹੀਂ ਹੋਏਗੀ, ਗੱਲ ਹੈ ਉਹ ਵਰਤਾਂਤ ਦੀ ਗੱਲ ਹੈਗੀ ਆ, ਜਿਹੜਾ ਵਰਤਾਂਤ ਸਿਰਜਿਆ ਜਾ ਰਿਹਾ ਉਹਦੇ ਵਿੱਚ ਸਮਾਧ ਬਣੇ ਨਾ ਬਣੇ, ਲੋਕਾਂ ਦੇ ਸੋਚ ਵਿੱਚ ਉਸ ਧਿਰ ਨਾਲ ਜਾ ਕੇ ਖੜ ਜਾਣਾ ਤੇ ਫਿਰ ਉਸ ਧਿਰ ਧਿਰ ਦੀ ਲੀਡਰਸ਼ਿਪ ਕਰਨ ਦੇ ਸਵਾਲ ਲੱਗਣਗੇ।
ਉਹਨਾਂ
ਲੀਡਰਸ਼ਿਪ ਸੌਖਿਆ ਨਹੀਂ ਮਿਲ ਸਕਦੀ। ਜਿਹੜਾ ਅਕਾਲੀ ਦਲ ਨੂੰ ਲੱਗਦਾ ਹੈ ਕਿ ਸਾਨੂੰ ਦੁਬਾਰਾ ਲੀਡਰਸ਼ਿਪ ਮਿਲ ਜਾਏਗੀ, ਦੂਜੇ ਪਾਸੇ ਇਤਿਹਾਸ ਦੇ ਵਿੱਚ ਤੁਸੀਂ ਤੁਹਾਨੂੰ ਦਰਜਾ ਕੀ ਦਿੱਤਾ ਜਾ ਰਿਹਾ, ਤੁਸੀਂ ਕਿੱਥੇ ਖੜੋ। ਅਰੇ ਅੱਜ ਇੱਕ ਸਤਨਾਮ ਸਿੰਘ ਮਾਨਕ ਨੇ ਵੀ ਲਿਖਿਆ ਹੈਗਾ ਆ ਇੱਕ ਲੇਖ ਅਜੀਤ ਦੇ ਵਿੱਚ ਕਿ ਵਿਰੋਧੀ ਪਾਰਟੀਆਂ ਪ੍ਰਕਾਸ਼ ਸਿੰਘ ਜਿਹੜਾ ਅਕਾਲੀ ਦਲ ਨੂੰ ਹਾਸ਼ੀਏ ਤੇ ਧੱਕ ਰਹੀਆਂ ਨੇ ਜਾਂ ਉਹ ਥਾਂ ਦੇ ਰਹੀਆਂ ਨੇ। ਵਿਰੋਧੀ ਪਾਰਟੀਆਂ ਤਾਂ ਹਮੇਸ਼ਾ ਹੀ ਕਰਦੀਆਂ ਨੇ, ਅਕਾਲੀ ਦਲ ਵੀ ਆਪਣੀ ਵਿਰੋਧੀ ਪਾਰਟੀਆਂ ਨਾਲ ਅਜਿਹਾ ਹੀ ਵਰਤਾਅ ਕਰਦਾ, ਕੋਈ ਇਸ ਤਰ੍ਹਾਂ ਦੀ ਗੱਲ।